ਇੱਕ ਸਿੱਖ ਹੋਣ ਨਾਤੇ, ਪਰ ਆਪਣੇ ਤਾਂ ਸਾਰੇ ਗੁਰੂ 'ਚ, ਗੁਰਬਾਣੀ 'ਚ ਇਹੀ ਲਿਖਿਆ, ਹਿੰਦੂ, ਸਿੱਖ, ਮੁਸਲਮ, ਈਸਾਈ ਸਭ ਆਪਾਂ ਇਨਸਾਨੀਅਤ ਪਹਿਲਾਂ ਹੈ, ਗੁਰੂ ਮਹਾਰਾਜ ਜੀ ਨੇ ਇਹੀ ਸਿਖਾਇਆ। ਤੇ ਦੂਜੀ ਗੱਲ, ਇਦੋਂ ਵੱਡਾ ਸਥਾਨ ਹਰੀ ਕਾ ਮੰਦਰ ਆਪਣੇ ਲਈ ਜਾਂ ਕਿਸੇ ਲਈ ਵੀ ਕੋਈ ਸਥਾਨ ਇਦੋਂ ਵੱਡਾ ਨਹੀਂਗਾ, ਪਵਿੱਤਰ ਸਥਾਨ। ਦੇਖ ਕੇ ਕਿਵੇਂ ਖੁਸ਼ੀ ਹੁੰਦੀ ਆ। ਪਹਿਲਾਂ ਤਾਂ ਕਿਸ ਤਰੀਕੇ ਨਾਲ ਸਾਰੇ ਦੇਸ਼ ਦੇ ਕੋਨੇ-ਕੋਨੇ ਤੋਂ, ਜਿਹਨੂੰ ਕੋਈ ਪੰਜਾਬੀ ਸਮਝ ਆਉਂਦੀ ਆ ਨਹੀਂ ਆਉਂਦੀ, ਉਹ ਵੀ ਪੂਰਾ ਲੀਨ ਆ ਬਾਣੀ 'ਚ। ਅੰਗਰੇਜ਼, ਗੋਰੇ, ਉਹ ਵੀ ਦੇਖ ਕੇ ਹੈਰਾਨ ਨੇ ਵੀ ਕਿਸ ਤਰੀਕੇ ਨਾਲ ਉਰੇ ਸੇਵਾ ਹੋ ਰਹੀ ਆ। ਸੇਵਾ ਭਾਵ ਨਾਲ ਕੋਈ ਸਫਾਈ ਕਰਨ ਲੱਗਿਆ ਹੋਇਆ, ਕੋਈ ਲੰਗਰ ਦੀ ਸੇਵਾ ਕਰ ਰਿਹਾ, ਕੋਈ ਜਲ ਦੀ ਸੇਵਾ ਕਰ ਰਿਹਾ, ਕੋਈ ਮਤਲਬ ਆਪਣੇ ਗੁਟਕਾ ਸਾਹਿਬ ਹੱਥ 'ਚ ਨੇ ਤੇ ਉਹਨੂੰ ਇਹ ਪਤਾ ਹੀ ਨਹੀਂ ਵੀ ਉਹ ਕਿੱਥੇ ਕਿਸ ਡੁੱਬਿਆ ਹੋਇਆ ਬਾਣੀ 'ਚ। ਤੇ ਇਹ ਚੀਜ਼ਾਂ ਦੇਖਣ ਨੂੰ ਮਿਲਦੀਆਂ। ਤੇ ਮੈਂ ਸਮਝਦਾ ਇੱਥੇ ਆ ਕੇ ਨਾ ਕੋਈ ਪਾਰਟੀ ਆ, ਨਾ ਕੋਈ ਕਿਸੇ ਵੱਖ ਧਰਮ ਦੀ ਗੱਲ ਆ, ਇੱਥੇ ਤਾਂ ਸਭ ਇੱਕ ਆ। ਉਹ ਲੋਕ ਬੜੇ ਹੀ, ਮੈਂ ਸਮਝਦਾ ਉਹਨਾਂ ਦੀ ਸੋਚ ਪਤਾ ਨਹੀਂ ਕੈਸੀ ਆ ਜਿਹੜੇ ਲੋਕ ਵੰਡਣ ਦੀ ਕੋਸ਼ਿਸ਼ ਕਰਦੇ ਆ। ਇਹ ਇਸੇ ਕਰਕੇ ਇਹ ਸਾਰੇ ਪਾਸਿਓਂ ਚਾਰੋਂ ਦੀਵਾਰ ਖੁੱਲ੍ਹੇ ਨੇ, ਕੋਈ ਵੀ ਆਵੇ, ਕੋਈ ਵੀ ਇੱਥੇ ਮੱਥਾ ਟੇਕੇ ਤੇ ਆਪਣੀਆਂ ਝੋਲੀਆਂ ਭਰ ਕੇ ਲੈ ਜੇ। ਤੇ ਇਨਸਾਨ ਤਾਂ ਬਹੁਤ ਇੱਕ ਛੋਟੀ ਚੀਜ਼ ਆ, ਤੇ ਜਦੋਂ ਵੀ ਉਹ ਗੁਰੂ ਘਰ ਆਉਂਦਾ ਤੇ ਮੰਗਣ ਹੀ ਆਉਂਦਾ। ਤੇ ਮੇਰੇ ਵਰਗੇ ਸਿਆਸੀ ਲੋਕ ਨੇ ਜਿਹੜੇ ਕੋਈ ਮੰਨੇ ਨਾ ਮੰਨੇ, ਆ ਗੁਰੂ ਮਹਾਰਾਜ ਦੇ ਆਪਾਂ ਇਸ ਵੇਲੇ ਮੱਥਾ ਟੇਕ ਕੇ ਆਏ ਆ ਸਾਰੇ ਹੀ। ਤੁਸੀਂ ਇਹੀ ਮੰਗਦੇ ਇੱਥੇ ਖੜ੍ਹ ਕੇ ਵੀ, ਵੀ ਪ੍ਰਮਾਤਮਾ ਵਾਹਿਗੁਰੂ ਗੁਰੂ ਮਹਾਰਾਜ ਜੀ ਸਾਡੇ ਪੰਜਾਬ ਨੂੰ ਖੁਸ਼ੀਆਂ ਭਰਿਆ ਰੰਗਲਾ ਪੰਜਾਬ ਬਣਾ ਕੇ ਰੱਖੋ। ਸਾਡੇ ਪੰਜਾਬ ਆਪਸੀ ਭਾਈਚਾਰਕ ਸਾਂਝ ਆ ਜਿਹੜੀ ਉਹ ਬਣੀ ਰਹੇ। ਤੇ ਇੱਥੇ ਇਹੀ ਦੁਆ ਹੈ ਵੀ ਸਾਰਿਆਂ ਨੂੰ ਆਉਣ ਵਾਲੀ ਪੀੜ੍ਹੀ ਆ ਜਿਨ੍ਹਾਂ 'ਚ ਬੜੀ ਨਜ਼ਰ ਲੱਗੀ ਹੋਈ ਆ, ਚਾਹੇ ਉਹ ਕੋਈ ਕਾਰਨ ਹੋਣ, ਚਾਹੇ ਉਹ ਵਿਦੇਸ਼ਾਂ 'ਚ ਜਾਣ ਦੇ ਹੋਣ, ਚਾਹੇ ਨਸ਼ੇ ਦੇ ਹੋਣ, ਉਹਦੇ ਵਿੱਚੋਂ ਇਹਨਾਂ ਨੇ ਕੱਢਣਾ। ਇਨਸਾਨ ਕੁਛ ਨਹੀਂ, ਇਨਸਾਨ ਤਾਂ ਵੱਡੀਆਂ ਵੱਡੀਆਂ ਗੱਲਾਂ ਜ਼ਰੂਰ ਕਰਦਾ ਰਹਿੰਦਾ, ਪਰ ਇਹਨਾਂ ਦੇ ਮੂਹਰੇ ਜਿੰਨਾ ਅਰਜ਼ੋਈਆਂ, ਬੇਨਤੀਆਂ, ਅਰਦਾਸਾਂ ਕਰ ਲਾਂਗੇ, ਓਨੀ ਛੇਤੀ ਜਿਹੜਾ ਉਹ ਭਲਾ ਹੋਊ। ਕੋਈ ਨਾ ਕੋਈ ਕਮੀਆਂ, ਕੋਈ ਕੋਈ ਗਲਤੀਆਂ ਸਾਤੋਂ ਰਹੀਆਂ ਏ, ਜਿਹਦੇ ਕਰਕੇ ਅੱਜ ਕਈ ਕਸ਼ਟ ਅਸੀਂ ਭੋਗ ਰਹੇ ਹਾਂ, ਪਰ ਇਹ ਇਹਨਾਂ ਨੇ ਇਹ ਚੀਜ਼ਾਂ ਦੂਰ ਕਰਨੀਆਂ।
ਲੋਕ ਸਭਾ ਚੋਣਾਂ ਨੇੜੇ ਨੇ, ਉਸ ਤੋਂ ਪਹਿਲਾਂ ਤੁਸੀਂ ਆਸ਼ੀਰਵਾਦ ਵੀ ਲਿਆ, ਮੱਥਾ ਟੇਕਿਆ।
ਬਿਲਕੁਲ, ਇਹ ਗੱਲ ਤੁਹਾਡੀ ਠੀਕ ਆ। ਹਰ ਦਾ ਆਪਣਾ ਆਪਣਾ ਪੇਸ਼ਾ ਏ, ਕੋਈ ਕੋਈ ਕਾਰੋਬਾਰ ਫੈਕਟਰੀਆਂ ਚਲਾਉਂਦਾ, ਉਹ ਆਪਣੀ ਫੈਕਟਰੀ ਦੀ ਚੱਲਣ ਲਈ ਮੰਗ ਆਉਂਦਾ, ਕੋਈ ਦੁਕਾਨਦਾਰ ਆ, ਉਹ ਆਪਣੇ ਲਈ ਆਉਂਦਾ ਏ, ਕਿਸੇ ਦੀ ਕੋਈ ਟਰਾਂਸਪੋਰਟ ਆ, ਉਹਦੀ ਚੜ੍ਹਦੀ ਕਲਾ ਆਉਂਦੇ ਆ। ਅਸੀਂ ਸਿਆਸੀ ਲੋਕ ਆ, ਜਿੱਥੇ ਆਮ ਲੋਕਾਂ ਦਾ, ਆਵਾਮ ਦਾ ਭਲਾ ਚਾਹੁੰਦੇ, ਉੱਥੇ ਆਪਣੇ ਲਈ ਵੀ ਚੰਗੀ ਤਰ੍ਹਾਂ, ਕਿਉਂਕਿ ਜਿਹੜੀਆਂ ਵੀ ਇਲੈਕਸ਼ਨਾਂ ਹੁੰਦੀਆਂ ਏ ਉਹ ਗੁਰੂ ਤੋਂ ਬਗੈਰ ਤਾਂ ਹੁੰਦੀਆਂ ਨਹੀਂ, ਤੇ ਇਹਦੇ ਵਿੱਚ ਲੱਖਾਂ ਲੋਕ ਨੇ ਜਿਹੜੇ ਉਹ ਤੁਹਾਡੇ ਨਾਲ ਜੁੜਦੇ ਆ, ਤੇ ਉਹ ਕਿਸੇ ਨੂੰ ਜੇ ਗਲਤਫਹਿਮੀ ਹੋਵੇ ਵੀ ਤੁਹਾਡੇ ਕਰਕੇ ਜੁੜਦੇ ਆ, ਉਹ ਗਲਤ ਆ। ਇਹ ਪ੍ਰਮਾਤਮਾ ਹੀ ਆ, ਇਹ ਵਾਹਿਗੁਰੂ ਆ, ਜੇ ਚੰਗੇ ਤੁਹਾਡੇ ਬਾਰੇ ਦਿਮਾਗ 'ਚ ਲੋਕਾਂ ਦੇ ਗੱਲ ਪਾਉਂਦਾ ਏ ਤੇ ਤੁਹਾਨੂੰ ਲੋਕ ਬਣਾ ਦਿੰਦੇ ਆ। ਚੰਗੇ ਕੰਮ ਨੇ ਜਿਹੜੇ ਕਰਮ ਕੀਤੇ ਹੋਣਗੇ ਚੰਗੇ, ਤਾਂ ਇਹ ਵਾਹਿਗੁਰੂ ਆਪ ਅੰਗ ਸੰਗ ਰਹਿ ਕੇ ਤੁਹਾਡੀ ਮਦਦ ਕਰਦਾ। ਮੇਰੇ ਨਾਲ ਤਾਂ ਅੱਜ ਤੱਕ ਇਸੇ ਤਰੀਕੇ ਨਾਲ ਹੋਇਆ, ਚਾਹੇ ਮੈਂ ਪਵਿੱਤਰ ਸਾਡਾ ਤਖਤ ਸਾਹਿਬ ਸ਼੍ਰੀ ਅਨੰਦਪੁਰ ਸਾਹਿਬ, ਉੱਥੋਂ ਮੈਂਬਰ ਪਾਰਲੀਮੈਂਟ ਰਿਹਾ, ਦੋ ਵਾਰ ਮੈਂ ਲੁਧਿਆਣੇ ਤੋਂ ਮੈਂਬਰ ਪਾਰਲੀਮੈਂਟ ਰਿਹਾ, ਤੇ ਆ ਕੇ ਉਰਿਓਂ ਹੀ ਆਸ਼ੀਰਵਾਦ ਲੈ ਕੇ ਜਾਈਦਾ, ਦੁਰਗਿਆਣਾ ਮੰਦਿਰ ਸਾਹਿਬ ਤੋਂ ਆਸ਼ੀਰਵਾਦ ਲੈ ਕੇ ਜਾਈਦਾ, ਤੇ ਹਮੇਸ਼ਾ ਹੀ ਫਤਿਹ ਹੋਈ ਆ, ਕਦੇ ਵੀ ਕੋਈ ਔਕੜ ਆ ਜਿਹੜੀ ਉਹ ਨਹੀਂ ਆਈ। ਤੇ ਬਹੁਤ ਵਿਸ਼ਵਾਸ, ਚਾਹੇ ਮੇਰੇ ਮਾਤਾ ਜੀ ਹੋਣ, ਉਹਨਾਂ ਨੇ ਵੀ, ਚਾਹੇ ਗੁਰੂ ਗ੍ਰੰਥ ਸਾਹਿਬ ਸਾਡੇ ਘਰਾਂ, ਚਾਹੇ ਚੰਡੀਗੜ੍ਹ, ਚਾਹੇ ਉੱਥੇ ਰੋਜ਼ ਗੁਰੂ ਮਹਾਰਾਜ ਦੇ ਮੂਹਰੇ ਸਾਰਾ ਪਰਿਵਾਰ ਅਸੀਂ ਮੱਥਾ ਟੇਕ ਕੇ ਨਤਮਸਤਕ ਹੋ ਕੇ, ਤੇ ਹਰ ਵੇਲੇ ਬਾਣੀ ਆ ਜਿਹੜੀ ਉਹ ਚੱਲਦੀ ਰਹਿੰਦੀ ਆ, ਲੜੀਵਾਰ ਪਾਠ ਸਾਡੇ ਘਰੇ ਹਮੇਸ਼ਾ ਚੱਲਦਾ ਰਹਿੰਦਾ, ਤੇ ਗੁਰੂ ਨਾਲ ਜੁੜੇ ਹੋਏ ਆ। ਗੁਰੂ ਦਾ ਬਹੁਤ ਕੁਛ, ਕੋਈ ਕਮੀ ਉਹ ਨਹੀਂ ਛੱਡੀ ਗੁਰੂ ਨੇ ਕੋਈ, ਮੈਂ ਸਮਝਦਾ ਕਦੇ ਵੀ ਮੁੱਖ ਮੰਤਰੀ ਲੈ ਕੇ, ਮਿਨਿਸਟਰੀਆਂ ਤੋਂ ਲੈ ਕੇ, ਐਮਪੀਸ਼ਿਪਾਂ ਲੈ ਕੇ, ਕਦੇ ਕੋਈ ਗੁਰੂ ਮਹਾਰਾਜ ਨੇ ਕੋਈ ਕਮੀਓ ਨਹੀਂ ਛੱਡੀ। ਇਹ ਸਭ ਇਹਨਾਂ ਦਾ ਏ, ਤੇ ਇੱਥੋਂ ਹੀ ਬਖਸ਼ਿਸ਼ ਆ ਜਿਹੜੀ ਉਹ ਹੁੰਦੀ ਆ। ਤੇ ਅੱਜ ਸਾਡੇ ਕੁਛ ਅਸੀਂ ਪਰਿਵਾਰ ਦੇ ਮੈਂਬਰ ਜਿਹੜੇ ਅੰਮ੍ਰਿਤਸਰ ਤੋਂ ਨੇ, ਸਾਡੇ ਬਖਸ਼ੀ ਜੀ ਨੇ, ਜੋਸ਼ੀ ਜੀ ਨੇ, ਸਾਡੇ ਬਸੀ ਜੀ ਨੇ, ਤੇ ਅਸੀਂ ਇਹ ਤਿੰਨ ਚਾਰ ਜਾਣੇ ਪਰਿਵਾਰ ਆਪਣੇ ਇਕੱਠੇ ਹੋ ਕੇ ਅੱਜ ਆਰਾਮ ਦੇ ਨਾਲ ਸਵੇਰ ਦੇ ਚੰਗਾ 2-3 ਘੰਟੇ ਆ ਜਿਹੜੇ ਉਹ ਗੁਰੂ ਦੇ ਬਾਣੀ ਨਾਲ ਬਤੀਤ ਕੀਤੇ ਆ, ਤੇ ਦੁਬਾਰਾ ਚਾਰਜ ਹੋ ਕੇ, ਇੱਕ ਹੁੰਦਾ ਨਾ ਬੰਦਾ ਸ਼ੁੱਧ ਹੋ ਕੇ, ਚਾਰਜ ਹੋ ਕੇ, ਸੰਤੁਸ਼ਟੀ ਨਾਲ ਉਹ ਜਾਂਦਾ। ਤੇ ਕੁਦਰਤੀ ਗੱਲ ਆ, ਜੇ ਉਹਦੇ ਅੰਦਰ ਇੱਕ ਗੱਲ ਹੋਰ ਭਾਵਨਾ ਏ, ਉਹਦੇ ਅੰਦਰ ਭੈ ਰਹਿੰਦਾ, ਕੋਈ ਮਾੜੇ ਕੰਮ ਨਾ ਕਰੇ, ਕੋਈ ਕਰਪਸ਼ਨ ਨਾ ਕਰੇ, ਵੀ ਭਾਈ ਮੈਂ ਕੀ ਗੁਰਦੁਆਰਾ ਜਾ ਕੇ ਮੈਂ ਗੁਰੂ ਨੂੰ ਕੀ ਜਵਾਬ ਦਊਂਗਾ, ਤੇ ਆਪਣੇ ਆਪ ਚੰਗੇ ਕੰਮ ਵੱਲ ਨੂੰ ਉਹ ਤੁਰਦਾ ਏ। ਇਹ ਵੱਡੀ ਗੱਲ ਇਹ ਆ, ਜੇ ਇਹਦੇ ਭੌ 'ਚ ਰਹੋਗੇ, ਭੈ 'ਚ ਰਹੋਗੇ, ਤਾਂ ਮੈਂ ਸਮਝਦਾ ਕੋਈ ਵੀ ਚੀਜ਼ ਗਲਤ ਤੁਹਾਤੋਂ ਹੋ ਹੀ ਨਹੀਂ ਸਕਦੀ, ਤੇ ਨਾ ਤੁਸੀਂ ਮਾੜੀ ਚੀਜ਼ ਵੱਲ ਚੱਲੋਗੇ। ਤੇ ਠੀਕ ਆ, ਇਲੈਕਸ਼ਨਾਂ ਏ, ਉਹਦੇ ਲਈ ਵੀ ਇਲੈਕਸ਼ਨਾਂ ਵੀ ਸੁੱਖ ਸ਼ਾਂਤੀ ਨਾਲ ਹੋਣ, ਸਾਰੇ ਪੰਜਾਬ 'ਚ ਹੋਣ। ਜਿੱਤਾਂ ਹਾਰਾਂ ਪਾਰਟੀਆਂ ਆਪਸ ਵਿੱਚ ਲੜਦੀਆਂ ਰਹਿੰਦੀਆਂ। ਸਭ ਤੋਂ ਪਹਿਲਾਂ ਇਹ ਆ ਵੀ ਆਪਸ ਵਿੱਚ ਜਿਹੜਾ ਉਹ ਕੋਈ ਵੀ ਐਸੀ ਗੱਲ ਨਾ ਹੋਵੇ ਜਿਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੋਵੇ।